ਫਗਵਾੜਾ ਦੇ ਇੱਕ ਇਤਿਹਾਸਕ ਗੁਰਦੁਆਰਾ ਛੇਵੀਂ ਪਾਤਸ਼ਾਹੀ ਸਾਹਿਬ ਦੇ ਵਿੱਚ ਇੱਕ ਨਿਹੰਗ ਸਿੰਘ ਦੇ ਵੱਲੋਂ ਬੇਅਦਬੀ ਦੇ ਸ਼ੱਕ ਦੇ ਵਿੱਚ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਜਾਂਦਾ ਹੈ ਤੇ ਹੁਣ ਉਹ ਨਿਹੰਗ ਸਿੰਘ ਪੁਲਿਸ ਰਿਮਾਂਡ ਤੇ ਚੱਲ ਰਿਹਾ ਹੈ। ਤੇ ਇਸ ਦੌਰਾਨ ਬਹੁਤ ਵੱਡੇ ਖੁਲਾਸੇ ਨੇ ਜਿਹੜੇ ਪੁਲਿਸ ਵੱਲੋਂ ਕੀਤੇ ਗਏ ਨੇ, ਜਿਹੜਾ ਪੁੱਛ ਪੜਤਾਲ ਦੇ ਵਿੱਚ ਸਾਹਮਣੇ ਆਇਆ, ਉਸ ਨਿਹੰਗ ਸਿੰਘ ਦੀਆਂ ਪੋਲਾਂ ਖੁੱਲੀਆਂ ਨੇ ਕਿ ਆਖਰ ਕਿਸ ਤਰੀਕੇ ਨਾਲ ਉਸਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਉਸ ਦਾ ਕਾਰਨ ਕੀ ਸੀ ਤੇ ਇਸ ਤੋਂ ਪਹਿਲਾਂ ਉਸ ਦਾ ਬੈਕਗ੍ਰਾਉਂਡ ਕੀ ਹੈ, ਉਸਨੇ ਕਿਹੜੀਆਂ-ਕਿਹੜੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ, ਕੀ ਕੁਝ ਕਰਦਾ ਰਿਹਾ ਉਹ। ਇਸ ਨੂੰ ਲੈ ਕੇ ਸਨਸਨੀਖੇਜ ਤੇ ਹੈਰਾਨੀਜਨਕ ਖੁਲਾਸੇ ਸਾਹਮਣੇ ਆਏ ਨੇ, ਜਿਸ ਦਾ ਜ਼ਿਕਰ ਅਸੀਂ ਕਰਨ ਜਾ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ADGP law and order Gurinder Singh Dhillon ਨੇ ਵੱਡੇ ਖੁਲਾਸੇ ਕੀਤੇ ਨੇ। ਉਹਨਾਂ ਦੱਸਿਆ ਕਿ ਉਸਨੇ ਪਬਲਿਸਿਟੀ ਲੈਣ ਲਈ ਨੌਜਵਾਨ ਦਾ ਇੱਕ ਕਤਲ ਕੀਤਾ ਹੈ। ਤਾਂ ਮ੍ਰਿਤਕ ਨੌਜਵਾਨ ਦੀ ਪਛਾਣ ਵਿਸ਼ਾਲ ਕਪੂਰ ਵਾਸੀ ਪੱਛਮੀਪੁਰੀ ਦਿੱਲੀ ਵਜੋਂ ਹੋਣ ਤੋਂ ਬਾਅਦ ਇਹ ਖੁਲਾਸਾ ਕੀਤਾ ਗਿਆ ਹੈ। ਉਹਨਾਂ ਕਿਹਾ ਹੈ ਕਿ ਉਹ ਪੇਸ਼ੇਵਰ ਅਪਰਾਧੀ ਹੈ, ਯਾਨੀ ਕਿ ਪਹਿਲਾਂ ਵੀ ਉਹ ਬਹੁਤ ਸਾਰੀਆਂ ਜੁਰਮ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਚੁੱਕਿਆ ਹੈ ਤੇ ਨਾਲ ਹੀ ਉਸ ਦੀ ਆਮਦਨ ਦੇ ਸਰੋਤ ਵੀ ਜਿਹੜੇ ਨੇ ਉਹ ਸ਼ੱਕੀ ਨੇ ਕਿ ਉਸ ਦੇ ਕੋਲ ਪੈਸਾ ਜਿਹੜਾ ਉਹ ਕਿੱਥੋਂ ਆਇਆ। ਇਹ ਵੀ ਵੱਡੇ ਸਵਾਲ ਨੇ ਜਿਹੜੇ ਉੱਠਦੇ ਨਜ਼ਰ ਆ ਰਹੇ ਨੇ। ਨਾਲ ਹੀ ਜਿਨ੍ਹਾਂ ਦੀ ਬਰੀਕੀ ਦੇ ਨਾਲ ਹੁਣ ਜਾਂਚ ਕੀਤੀ ਜਾ ਰਹੀ ਹੈ ਤੇ ਉਹ ਅਜਿਹੀਆਂ ਵੀਡੀਓਜ਼ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਕਰਕੇ ਫੰਡਿੰਗ ਇਕੱਠੀ ਕਰਦਾ ਹੈ ਤੇ ਉਸ ਦਾ ਧਰਮ ਦੇ ਨਾਲ ਕੋਈ ਵੀ ਲੈਣ ਦੇਣ ਨਹੀਂ ਹੈਗਾ, ਕੋਈ ਵੀ ਸੰਬੰਧ ਨਹੀਂ ਹੈਗਾ। ਉਸਨੇ ਨਿਹੰਗ ਦਾ ਬਾਣਾ ਵੀ ਸਿਰਫ ਤੇ ਸਿਰਫ ਪੈਸੇ ਇਕੱਠੇ ਕਰਨ ਵਾਸਤੇ ਪਾਇਆ ਹੋਇਆ ਹੈ। ਜ਼ਿਲ੍ਹਾ ਕਪੂਰਥਲਾ ਪੁਲਿਸ ਨੇ ਫਗਵਾੜਾ ਦੀ ਅਦਾਲਤ ਵਿੱਚ ਪੇਸ਼ ਕਰਕੇ ਉਸ ਦਾ 7 ਦਿਨ ਦਾ ਰਿਮਾਂਡ ਹਾਸਲ ਕੀਤਾ ਹੋਇਆ ਹੈ ਤੇ ਜਿਸ ਦੌਰਾਨ ਡੂੰਘਾਈ ਦੇ ਨਾਲ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਤੇ ਅਗਲੇ ਖੁਲਾਸੇ ਵੀ ਤੁਹਾਨੂੰ ਦੱਸਦੇ ਹਾਂ, ਵਿਸ਼ਾਲ ਫਗਵਾੜੇ ਕਿਵੇਂ ਪਹੁੰਚਿਆ, ਇਸ ਦੇ ਬਾਰੇ ਐਸਐਸਪੀ ਫਗਵਾੜਾ ਗੁਰਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਹੁਣ ਪੁਲਿਸ ਇਸ ਦੀ ਵੀ ਜਾਂਚ ਕਰ ਰਹੀ ਹੈ। ਰਮਨਦੀਪ ਤੇ ਲੁਧਿਆਣੇ ਦੇ ਵਿੱਚ 9 ਕੇਸ ਦਰਜ ਨੇ ਤੇ amritsar ਦੇ ਵਿੱਚ ਵੀ ਕੇਸ ਦਰਜ ਨੇ। ਤਾਂ ਇਹ ਵੱਡਾ ਖੁਲਾਸਾ ਹੋਇਆ ਹੈ ਨਿਹੰਗ ਸਿੰਘ ਦੇ ਬਾਰੇ। ਤੇ ਅਗਲਾ ਖੁਲਾਸਾ ਦੱਸਾਂਗੇ ਤੁਹਾਨੂੰ, ਉਸ ਨੂੰ ਸੁਣ ਕੇ ਵੀ ਤੁਸੀਂ ਹੈਰਾਨ ਹੋਵੋਗੇ ਕਿ ਰਮਨਦੀਪ ਸਿੰਘ ਤੇ amritsar ਦੇ ਵਿੱਚ ਇੱਕ ਵਿਅਕਤੀ ਦਾ ਹੱਥ ਵੱਢਣ ਦਾ ਵੀ ਕੇਸ ਦਰਜ ਹੈ। ਉਹ ਜਿਹੜਾ ਨਿਹੰਗ ਦੇ ਬਾਣੇ ਦੇ ਵਿੱਚ ਘੁੰਮਦਾ ਸੀ। ਜਨਵਰੀ 2023 ਦੇ ਵਿੱਚ ਉਸ ਦਾ amritsar ਦੇ ਵਿੱਚ ਝਗੜਾ ਹੋਇਆ ਸੀ ਤੇ ਉਸਨੇ ਇੱਕ ਵਿਅਕਤੀ ਦਾ ਹੱਥ ਵੱਢ ਦਿੱਤਾ ਸੀ। ਦੂਜੇ ਧੜੇ ਦੇ ਨਿਹੰਗ ਨੇ ਦੋਸ਼ ਲਾਇਆ ਕਿ ਰਮਨਦੀਪ ਨਿਹੰਗ ਦਾ ਬਾਣਾ ਪਾ ਕੇ ਲੋਕਾਂ ਦੇ ਨਾਲ ਠੱਗੀਆਂ ਕਰਦਾ ਹੈ, ਉਹ ਕਾਰ ਸੇਵਾ ਦੇ ਨਾਮ ਤੇ ਰਕਮ ਵਸੂਲ ਕਰਦਾ ਹੈ। ਕਿਉਂਕਿ ਬਹੁਤ ਵੱਡੇ ਖੁਲਾਸੇ ਹੋਏ ਨੇ। ਇਸ ਤੋਂ ਪਹਿਲਾਂ ਜਦੋਂ ਕੰਟਰੋਵਰਸੀ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਸੀ, ਵੀਡੀਓ ਸਾਹਮਣੇ ਆਉਂਦੀਆਂ ਸੀ, ਜਿਸ ਦੇ ਵਿੱਚ ਇੱਕ ਦੂਜੇ ਦੇ ਨਾਲ ਉੱਤੇ ਇਲਜ਼ਾਮ ਲਾਏ ਜਾਂਦੇ ਸੀ, ਤਾਂ ਉਸ ਸਮੇਂ ਵੀ ਪੁਲਿਸ ਹੈ ਜਿਹੜੀ ਉਸ ਨੂੰ ਫੜਨ ਵਾਸਤੇ ਜਾਂਦੀ ਸੀ, ਉਹ ਪੁਲਿਸ ਨਾਲ ਬਹਿਸਬਾਜ਼ੀ ਵੀ ਤਸਵੀਰਾਂ 'ਚ ਲਾਈਵ ਹੋ ਕੇ ਕਰਦਾ ਨਜ਼ਰ ਆਉਂਦਾ ਸੀ। ਤੇ ਹੁਣ ਜਿਹੜੇ ਪਹਿਲਾਂ ਖੁਲਾਸੇ ਕੀਤੇ ਗਏ ਨੇ ਵੱਖ-ਵੱਖ ਸਮਾਜ ਸੇਵੀਆਂ ਵੱਲੋਂ ਜਾਂ ਕੁਝ ਲੋਕਾਂ ਵੱਲੋਂ, ਜਿਹੜੇ ਵੀਡੀਓ ਪਾ ਕੇ ਖੁਲਾਸੇ ਕੀਤੇ ਗਏ ਨੇ, ਇਲਜ਼ਾਮ ਲਾਏ ਗਏ ਸੀ, ਕਿਤੇ ਨਾ ਕਿਤੇ ਉਹ ਰਿਮਾਂਡ ਦੇ ਵਿੱਚ ਹੁਣ ਸੱਚਾਈ ਉਗਲਦੀ ਨਜ਼ਰ ਆ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਇਸ ਵੱਲੋਂ ਪਬਲਿਸਿਟੀ ਲੈਣ ਵਾਸਤੇ ਉਸ ਨੌਜਵਾਨ ਦਾ ਕਤਲ ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਬੇਅਦਬੀ ਦਾ ਸ਼ੱਕ ਸੀ, ਕੋਈ ਬੇਅਦਬੀ ਦੀ ਘਟਨਾ ਮੰਦਭਾਗੀ ਨਹੀਂ ਸੀ ਵਾਪਰੀ ਹੈਗੀ, ਉਸ ਨੌਜਵਾਨ ਦਾ ਜਿਹੜਾ ਕਤਲ ਕਰ ਦਿੱਤਾ ਗਿਆ। ਤਾਂ ਉਹਦੇ ਉੱਤੇ ਇਹਨੇ ਮੰਨਿਆ ਕਿ ਉਹ ਮੈਂ ਪਬਲਿਸਿਟੀ ਲੈਣ ਵਾਸਤੇ ਕੀਤਾ ਸੀ ਕਤਲ, ਕਿ ਲੋਕ ਮੈਨੂੰ ਪਸੰਦ ਕਰਨ, ਮੈਂ ਲੋਕਾਂ ਦੇ ਵਿੱਚ, ਲੋਕ ਮੇਰੇ ਨਾਲ ਜੁੜਨ। ਤਾਂ ਇਹ ਵੱਡਾ ਖੁਲਾਸਾ ਜਿਹੜਾ ਉਹ ਸਾਹਮਣੇ ਆਇਆ ਹੈ। ਤਾਂ ਹੈਰਾਨੀਜਨਕ ਗੱਲ, ਆਮਦਨ ਤੋਂ ਜਿਹੜੇ ਵੱਧ ਸਰੋਤ ਨੇ, ਜਿਹੜੇ ਆਮਦਨ ਦੇ ਸਰੋਤ ਨੇ ਜਿਹੜੇ, ਉਹ ਆਮਦਨ ਕਿੱਥੋਂ ਆ ਰਹੀ ਹੈ, ਉਹ ਵੀ ਸ਼ੱਕੀ ਨੇ। ਉਸ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਕਿ ਇਸ ਕੋਲ ਜਿਹੜਾ ਪੈਸਾ ਸੀ ਉਹ ਕਿਸ ਤਰੀਕੇ ਨਾਲ ਆਉਂਦਾ ਸੀ। ਹਾਲਾਂਕਿ ਪੁਲਿਸ ਇਹ ਵੀ ਦਾਅਵਾ ਕਰ ਚੁੱਕੀ ਹੈ, ਖੁਲਾਸਾ ਕਰ ਚੁੱਕੀ ਹੈ ਕਿ ਜਿਹੜੇ ਉਸ ਕੋਲ ਪੈਸੇ ਸੀ ਉਹ ਜਬਰੀ ਲੋਕਾਂ ਤੋਂ ਵਸੂਲਦਾ ਸੀ। ਤਾਂ ਇਹ ਵੀ ਹੈਰਾਨੀਜਨਕ ਗੱਲ ਹੈ। ਇਸ ਨੂੰ ਲੈ ਕੇ ਵੀ ਹੁਣ ਅੱਗੇ ਜਿਹੜਾ ਤਫਤੀਸ਼ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਜਿਹੜੇ ਪੈਸੇ ਨੇ ਉਹ ਆਉਂਦੇ ਸੀ, ਕਿੱਥੋਂ ਕਿੱਥੋਂ ਆਉਂਦੇ ਸੀ, ਕਿਹੜੇ ਲੋਕਾਂ ਤੋਂ ਲੈਂਦਾ ਸੀ, ਕਿਉਂਕਿ ਇਸ ਨੂੰ ਲੰਬਾ ਸਮਾਂ ਲੱਗਦਾ ਹੈ। ਹਜੇ ਕੁਝ ਸਮਾਂ ਹੋਇਆ ਰਿਮਾਂਡ ਦੇ ਉੱਤੇ, 7 ਦਿਨ ਦਾ ਪੂਰਾ ਰਿਮਾਂਡ ਹੈ, ਜਿਸ ਦੇ ਵਿੱਚ ਬਹੁਤ ਵੱਡੀਆਂ ਗੱਲਾਂ ਨਿਕਲ ਕੇ ਸਾਹਮਣੇ ਆਉਣਗੀਆਂ ਉਸ ਦੇ ਬਾਰੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਉਸ ਤੋਂ ਬਾਅਦ ਉਸ ਦੇ ਉਹ ਵੀ ਭੇਤ ਖੁੱਲ ਗਏ ਜਿਹੜੇ ਭੇਤ ਉਹ ਲੁਕੋਈ ਬੈਠਾ ਸੀ, ਜਿਹੜੇ ਕੰਮ ਕਰਦਾ ਸੀ। ਨਿਹੰਗ ਸਿੰਘ ਦਾ ਬਾਣਾ ਵੀ ਉਸਨੇ ਜਿਹੜਾ ਹੈ ਉਹ ਉਂਝੀ ਪਾਇਆ ਹੋਇਆ ਸੀਗਾ, ਲੋਕਾਂ ਨੂੰ ਲੁੱਟਣ ਵਾਸਤੇ ਪਾਇਆ ਹੋਇਆ ਸੀ। ਇੱਥੋਂ ਤੱਕ ਜਿਹੜੇ ਖੁਲਾਸੇ ਸਾਹਮਣੇ ਆ ਚੁੱਕੇ ਨੇ ਪੁਲਿਸ ਰਿਮਾਂਡ ਦੇ ਦੌਰਾਨ। ਤਾਂ ਜਿਹੜੇ ਪੈਸੇ ਇਕੱਠੇ ਕਰਨ ਵਾਸਤੇ ਬਾਣਾ ਪਾਇਆ ਹੋਇਆ ਸੀ ਤੇ ਜ਼ਿਲ੍ਹਾ ਕਪੂਰਥਲਾ ਦੀ ਪੁਲਿਸ ਨੇ ਅਦਾਲਤ ਦੇ ਵਿੱਚ ਪੇਸ਼ ਕਰਕੇ ਜਿਹੜਾ ਰਿਮਾਂਡ ਲਿਆ ਹੋਇਆ, ਉਸ ਦੇ ਦੌਰਾਨ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਉਸ ਦੇ ਉੱਤੇ 9 ਕੇਸ ਦਰਜ ਨੇ ਪਹਿਲਾਂ ਤੋਂ ਤੇ ਉਸਨੇ amritsar ਦੇ ਵਿੱਚ ਹੱਥ ਵੀ ਵੱਢਿਆ ਸੀ ਇੱਕ ਵਿਅਕਤੀ ਦਾ, ਤਾਂ ਉਹ ਵੀ ਜਿਹੜਾ ਮਾਮਲਾ ਦਰਜ ਹੈ। ਉਸ ਤੋਂ ਇਲਾਵਾ ਵੀ ਹੋਰ ਮਾਮਲੇ ਨੇ ਜਿਹੜੇ ਦਰਜ ਨੇ, amritsar ਦੇ ਵਿੱਚ ਵੀ ਦਰਜ ਨੇ ਤੇ ਖਾਸ ਤੌਰ ਤੇ ਲੁਧਿਆਣੇ ਦੇ ਵਿੱਚ ਜਿਹੜੇ 9 ਮਾਮਲੇ ਦਰਜ ਨੇ। ਇਕੱਲੇ ਲੁਧਿਆਣੇ ਦੀ ਗੱਲ ਕੀਤੀ ਜਾਵੇ ਤਾਂ ਇਹ ਵੱਡੇ ਸਨਸਨੀਖੇਜ ਖੁਲਾਸੇ ਸਾਹਮਣੇ ਆਏ ਨੇ ਉਸ ਦੇ ਬਾਰੇ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਡੂੰਘੇ ਜਿਹੜੇ ਰਾਜ ਨੇ ਉਹ ਉਗਲ ਸਕਦਾ ਹੈ, ਜਿਸ ਦਾ ਖੁਲਾਸਾ ਅਸੀਂ ਆਪਣੇ ਦਰਸ਼ਕਾਂ ਦੇ ਸਾਹਮਣੇ ਕਰਦੇ ਰਹਾਂਗੇ। ਜੁੜੇ ਰਹੋ nidarpunjabimedia ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।